ਫਿਰੋਜ਼ਪੁਰ ਸ਼ਹਿਰ ਚੋਰੀਆਂ ਦਾ ਗੜ੍ਹ ਬਣਦਾ ਜਾ ਰਿਹਾ ਹੈ। ਲਗਾਤਾਰ ਹੀ ਚੋਰਾਂ ਵੱਲੋਂ ਦੁਕਾਨਦਾਰਾਂ ਨੂੰ ਨਿਸ਼ਾਨਾ ਜਿਹੜਾ ਉਹ ਬਣਾਇਆ ਜਾ ਰਿਹਾ ਹੈ। ਤਾਜ਼ਾ ਮਾਮਲਾ ਫਿਰੋਜ਼ਪੁਰ ਦੀ ਧਵਨ ਕਲੋਨੀ ਦੇ ਨਜ਼ਦੀਕ ਤੋਂ ਸਾਹਮਣੇ ਆਇਆ, ਜਿੱਥੇ ਚੋਰਾਂ ਨੇ ਦੇਰ ਰਾਤ ਇੱਕ ਡਾਕਟਰ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ, ਜਿਸ ਦਾ ਸ਼ਟਰ ਤੋੜ ਕੇ ਅੰਦਰੋਂ ਮੋਬਾਈਲ ਫੋਨ ਅਤੇ ਨਕਦੀ ਲੈ ਕੇ ਚੋਰ ਜਿਹੜੇ ਆ ਉਹ ਫਰਾਰ ਹੋ ਗਏ ਆ। ਮੌਕੇ ਦੀ ਸੀਸੀਟੀਵੀ ਤਸਵੀਰ ਵੀ ਸਾਹਮਣੇ ਆਈ ਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬੇਖੌਫ ਹੋ ਕੇ ਚੋਰ ਜਿਹੜੇ ਆ ਉਹ ਗਲੀਆਂ ਵਿੱਚ ਘੁੰਮ ਰਹੇ ਆ ਤਾਂ ਭੋਲੇ ਭਾਲੇ ਦੁਕਾਨਦਾਰਾਂ ਨੂੰ ਨਿਸ਼ਾਨਾ ਜਿਹੜਾ ਉਹ ਬਣਾ ਰਿਹਾ। ਦੱਸ ਦਈਏ ਕਿ ਇਹ ਕੋਈ ਪਹਿਲੀ ਘਟਨਾ ਨਹੀਂ ਗੀ, ਲਗਾਤਾਰ ਹੀ ਸ਼ਹਿਰ ਅੰਦਰ ਅਜਿਹੀਆਂ ਵਾਰਦਾਤਾਂ ਜਿਹੜੀਆਂ ਉਹ ਵਾਪਰ ਰਹੀਆਂ। ਬੇਸ਼ੱਕ ਪੁਲਿਸ ਪ੍ਰਸ਼ਾਸਨ ਵੱਲੋਂ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਗੱਲ ਆਖੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਇਹ ਚੋਰੀ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ। ਤਾਂ ਇਸ ਸੰਬੰਧੀ ਅਸੀਂ ਡਾਕਟਰ ਨਾਲ ਵੀ ਗੱਲਬਾਤ ਕੀਤੀ ਹੈ ਤਾਂ ਉਸਨੇ ਦੱਸਿਆ ਕਿ ਉਸਨੇ ਪੁਲਿਸ ਨੂੰ ਜਾਣੂ ਕਰਵਾ ਦਿੱਤਾ। ਉਸ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਚੋਰਾਂ ਨੂੰ ਜਲਦ ਤੋਂ ਜਲਦ ਜਿਹੜਾ ਗ੍ਰਿਫਤਾਰ ਆ ਉਹ ਕੀਤਾ ਜਾਵੇ। ਤਾਂ ਹੋਰ ਕੀ ਕੁਝ ਕਹਿਣਾ ਹੈ ਡਾਕਟਰ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। ਕੀ ਨਾਮ ਕੀ ਤੁਹਾਡਾ ਜੀ?
ਅ, ਮੇਰਾ ਨਾਮ ਜੀ ਡਾਕਟਰ ਜਸਮੀਤ ਸਿੰਘ ਹੈ ਜੀ।
ਅ, ਡਾਕਟਰ ਸਾਹਿਬ, ਕੀ ਘਟਨਾ ਵਾਪਰੀ ਹੈ?
ਅ, ਅਸਲ ਦੇ ਵਿੱਚ ਨਾ ਜੀ, ਮੈਂ ਦੀਪ ਆਯੁਰਵੇਦ ਕਲੀਨਿਕ ਇੱਥੇ ਦਸ ਸਾਲ ਤੋਂ ਚਲਾ ਰਿਹਾ ਤੇ ਪਿਛਲੇ ਅ, ਰਾਤ ਜਦੋਂ ਮੈਂ ਇੱਥੋਂ ਰਾਤ ਕਲੀਨਿਕ ਤੇ ਗਿਆ ਹੈਗਾ ਪ੍ਰੋਪਰ ਸ਼ਟਰ ਵਗੈਰਾ ਲਾ ਕੇ, ਸਵੇਰੇ ਸਾਢੇ ਛੇ ਵਜੇ ਮੈਨੂੰ ਇੱਕ ਨਾਲ ਦੀ ਗਲੀ ਦੇ ਵਿੱਚ ਮੇਰੇ ਦੋਸਤ ਨੇ, ਮੇਰੇ ਪੇਸ਼ੈਂਟ ਵੀ ਨੇ, ਉਹ ਕਿਤੇ ਸੈਰ ਕਰ ਰਹੇ ਸੀਗੇ ਆਪਣੇ ਡੌਗ ਦੇ ਨਾਲ ਤੇ ਮੈਨੂੰ ਉਹਨਾਂ ਦਾ ਫੋਨ ਆਇਆ ਸਵੇਰੇ ਕਿ ਤੁਹਾਡਾ ਸ਼ਟਰ ਜਿਹੜਾ ਉਹ ਖੁੱਲਿਆ ਹੋਇਆ ਤੇ ਗੇਟ ਵੀ ਟੁੱਟਿਆ ਹੋਇਆ ਅੰਦਰੋਂ ਤੇ ਤੁਸੀਂ ਆ ਕੇ ਚੈੱਕ ਕਰੋ। ਜਦੋਂ ਮੈਂ ਸਵੇਰੇ ਆ ਕੇ ਜਦੋਂ ਚਾਬੀ ਨਾਲ ਦੂਜਾ ਦੋ ਸ਼ਟਰ ਦੂਜਾ ਸ਼ਟਰ ਖੋਲ੍ਹਿਆ ਤੇ ਦੇਖਿਆ ਅੰਦਰ ਸਾਰਾ ਸਮਾਨ ਖੁਰਦ-ਬੁਰਦ ਤੇ ਹਿੱਲਿਆ, ਅਹ ਸਾਰਾ ਖਿਲਾਰਾ ਪਿਆ ਹੋਇਆ ਸੀਗਾ ਤੇ ਇੱਕ ਸਾਡਾ ਜਿਹੜਾ ਕਲੀਨਿਕ ਦਾ ਫੋਨ ਹੁੰਦਾ ਜਿਹੜਾ ਇੱਥੇ ਸਟਾਫ ਦੇ ਲਈ ਹੁੰਦਾ, ਉਹ ਵੀ ਇੱਥੋਂ ਗਾਇਬ ਸੀ ਤੇ ਜਿਹੜਾ ਸਾਡਾ ਡਰਾਅਰ ਹੈਗਾ ਉਹਦੇ ਵਿੱਚ ਕੈਸ਼ ਸੀਗਾ, ਉਹ ਵੀ ਸਾਨੂੰ ਇੱਥੋਂ ਨਹੀਂ ਮਿਲਿਆ ਤੇ ਹੋਰ ਦਵਾਈਆਂ ਦਾ ਤਾਂ ਚਲੋ ਸਾਨੂੰ ਕੋਈ ਹਿਸਾਬ ਨਹੀਂ ਹੁੰਦਾ, ਪਰ ਇੱਕ ਫੋਰਸਫੁਲ ਐਕਸ਼ਨ ਹੋਇਆ ਜਿਹਦੇ ਨਾਲ ਇੱਥੇ ਕਾਫੀ ਮਤਲਬ ਖਿਲਾਰਾ ਤੇ ਤੋੜ ਭੰਨ ਕੀਤੀ ਗਈ ਹੈ ਜੀ।
ਅੰਦਾਜ਼ਾ ਕਿੰਨਾ ਕੁ ਨੁਕਸਾਨ ਹੈ?
ਅੰਦਾਜ਼ਾ ਜੀ ਦੇਖੋ, ਓਨੈਸਟਲੀ ਦੱਸਾਂ ਤੇ ਮੈਂ ਕੈਸ਼ ਕੋਈ ਪੰਜ ਸੱਤ ਹਜ਼ਾਰ ਦੇ ਕਰੀਬ ਕੋਈ ਕੈਸ਼ ਹੋਊਗਾ ਜੀ, ਇੱਕ ਸੈੱਲਫੋਨ ਸੀਗਾ ਤੇ ਹੋਰ ਦਵਾਈਆਂ ਦਾ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਕੋਈ ਸਾਨੂੰ ਵੀ ਕਾਊਂਟਿੰਗ 'ਚ ਨਹੀਂ ਹੁੰਦੀਆਂ ਕਈ ਵਾਰੀ।
ਕੰਪਲੇਂਟ ਕੀਤੀ ਥਾਣੇ?
ਹਾਂਜੀ, ਸਵੇਰੇ ਅਸੀਂ ਅ, ਲਗਭਗ ਅ, ਜਦੋਂ ਮੈਂ ਸਾਢੇ ਕੁ ਛੇ ਆਇਆ ਤੇ ਸੱਤ ਕੁ ਵਜੇ ਫਿਰ ਮੈਂ ਜਿਹੜੀ ਆਨਲਾਈਨ ਇੱਕ ਸੌ ਬਾਰਾਂ ਨੰਬਰ ਤੇ ਕੀਤੀ ਸੀ। ਬਾਅਦ ਦੇ ਵਿੱਚ ਅ, ਮੁਨਸ਼ੀ ਸਾਹਿਬ ਆਏ ਸੀਗੇ ਇਸ ਸਿਟੀ ਥਾਣੇ ਤੋਂ ਜੀ, ਉਹ ਸਾਰਾ ਇੱਕ ਵਾਰੀ ਮੁਆਇਨਾ ਕਰਕੇ ਤੇ ਚਲੇ ਗਏ ਨੇ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਇੱਦਾਂ ਜੀ, ਦੇਖੋ, ਅ, ਅਸੀਂ ਆਪਣੇ ਵੱਲੋਂ ਸੀਸੀਟੀਵੀ ਲਾਏ ਹੋਏ ਆ, ਅਸੀਂ ਆਪਣੇ ਵੱਲੋਂ ਸਾਰੀਆਂ ਚੀਜ਼ਾਂ ਇਕਵਿਪਡ ਕੀਤੀਆਂ ਹੋਈਆਂ, ਸਭ ਕੁਝ ਆਪਦੀਆਂ ਚੀਜ਼ਾਂ ਨੂੰ ਸੇਫਲੀ ਛੱਡ ਕੇ ਜਾਂਦੇ ਆ ਤੇ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਸਿਕਿਉਰਿਟੀ, ਕਿਸੇ ਤਰ੍ਹਾਂ ਦੀ ਕੋਈ ਸਪੋਰਟ ਨਹੀਂ ਹੈਗੀ। ਦੇਖੋ, ਅਸੀਂ ਵੀ ਟੈਕਸ ਪੇਅਰ ਹੈਗੇ ਹਾਂ, ਸਰਕਾਰ ਨੂੰ ਅਸੀਂ ਵੀ ਟੈਕਸ ਦਿੰਦੇ ਹਾਂ, ਅਸੀਂ ਬਰਾਬਰ ਦੇ ਨਾਗਰਿਕ ਹਾਂ, ਤੇ ਪਰ ਸਾਨੂੰ ਸਾਡੀ ਚੈਨ, ਜੇ ਅਸੀਂ ਦਿਨ ਵੇਲੇ ਕੰਮ ਕਰਨਾ, ਚੈਨ ਦੀ ਨੀਂਦ ਹੀ ਨਹੀਂ ਸੋ ਸਕਦੇ, ਤਾਂ ਫਿਰ ਸਾਨੂੰ ਫਾਇਦਾ ਹੀ ਕੀ ਹੈ? ਤੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨਾਂ ਚੀਜ਼ਾਂ ਲਈ ਧਿਆਨ ਰੱਖਣਾ ਚਾਹੀਦਾ ਤੇ ਪ੍ਰੋਪਰ ਨਾਈਟ ਸ਼ਿਫਟ ਦੇ ਵਿੱਚ ਗਸ਼ਤ ਵਗੈਰਾ ਹੋਣੀ ਚਾਹੀਦੀ ਹੈ, ਜਿਹਦੇ ਨਾਲ ਇਹੋ ਜਿਹੇ ਅਨਸਰ ਉਹਨਾਂ ਤੇ ਕਾਬੂ ਪਾਇਆ ਜਾ ਸਕੇ।
ਡਾਕਟਰ ਸਾਹਿਬ, ਤੇ ਲਗਾਤਾਰ ਹੀ ਫਿਰੋਜ਼ਪੁਰ ਅੰਦਰ ਅਜਿਹੀਆਂ ਵਾਰਦਾਤਾਂ ਜਿਹੜੀਆਂ ਵਾਪਰ ਰਹੀਆਂ, ਉਸ ਨੂੰ ਕਿਵੇਂ ਦੇਖਦੇ?
ਹਾਂਜੀ। ਦੇਖੋ ਜੀ, ਅ, ਮੈਂ ਦੂਰ ਨਾ ਜਾਵਾਂ, ਮੇਰੇ ਆਪਣੇ ਨਾਲ ਹੀ ਇਹ ਪੰਜਵੀਂ ਘਟਨਾ ਜੀ। ਕਦੇ ਅ, ਮੇਰਾ ਕੋਈ ਵੀ ਕੁਛ ਨਾ ਕੁਛ ਮੈਂ ਪੰਜ ਸਾਲਾਂ ਦੇ ਵਿੱਚ ਦੇਖਿਆ, ਤੇ ਪੰਜ ਸਾਲ ਪਹਿਲਾਂ ਵੀ ਇੱਕ ਵਾਰੀ ਚੋਰੀ ਹੋ ਚੁੱਕੀ ਹੈ। ਮੈਂ ਉਹਨੂੰ ਹੋ- ਹੋਰ ਜ਼ਿਆਦਾ ਸਿਕਿਉਰ ਕੀਤਾ ਤੇ ਪਰ ਫਿਰ ਮੈਨੂੰ ਕੀ ਫਾਇਦਾ ਜੀ? ਉਹ ਉਹਨਾਂ ਦੇ ਹੌਸਲੇ ਨੇ ਬੁਲੰਦ ਹੈ ਜੀ, ਜਿਹਦੇ ਨਾਲ ਉਹ ਅ, ਉਹਨਾਂ ਨੂੰ ਕਿਸੇ ਚੀਜ਼ ਦਾ ਫਰਕ ਹੀ ਨਹੀਂ ਪੈਂਦਾ, ਕਿਸੇ ਚੀਜ਼ ਦਾ ਕੋਈ ਡਰ ਜਾਂ ਭੈ ਹੀ ਨਹੀਂ ਹੈਗਾ। ਜ਼ਰੂਰੀ ਹੈ ਜੀ ਸਾਡੇ ਸਮਾਜ ਦੇ ਵਿੱਚ ਇਹੋ ਜਿਹੇ ਅਨਸਰਾਂ ਨੂੰ ਕਾਬੂ ਪਾਉਣਾ ਤੇ ਜੇ ਕੋਈ ਆਪਾਂ ਕਹਿ ਦਿੰਦੇ ਹਾਂ ਕਿ ਜੇ ਕੋਈ ਨਸ਼ੇ ਦੀ ਲਤ ਹੈ ਤਾਂ ਉਹਦਾ ਇਲਾਜ ਕਰਾਉਣਾ। ਸਰਕਾਰ ਨੂੰ ਇਸ ਦੇ ਉੱਤੇ ਜ਼ਰੂਰ ਕੁਛ ਨਾ ਕੁਛ ਕਰਨਾ ਚਾਹੀਦਾ, ਜਿਹਦੇ ਨਾਲ ਸਾਡੇ ਸਮਾਜ ਦਾ ਸੁਧਾਰ ਹੋ ਸਕੇ। ਇਹ ਤਾਂ ਇਹਦੇ ਨਾਲ ਸਾਡੀ ਕਿਸੇ ਦੀ ਵੀ ਤਰੱਕੀ ਨਹੀਂ ਹੋ ਸਕਦੀ।